ਆਪਣੇ CM Bhagwant Mann ਸਾਹਿਬ ਨੇ Rattandeep Singh Dhaliwal ਨੂੰ ਪਬਲਿਕਲੀ ਟਾਰਗੇਟ ਕੀਤਾ, ਜੋ ਕਿ ਇੱਕ ਇੰਡੀਪੈਂਡੈਂਟ ਪੱਤਰਕਾਰ ਆ। ਇਹਦੇ ਬਾਰੇ ਆਪਾਂ ਅੱਗੇ ਗੱਲ ਕਰਦੇ ਹਾਂ, ਪਹਿਲਾਂ ਤੁਸੀਂ ਇਹ ਵੀਡੀਓ ਵੇਖੋ।
ਆਹ ਕੁਛ ਖਰੀਦ ਰੱਖੇ ਨੇ ਫੇਸਬੁੱਕ ਦੇ ਵਿਦਵਾਨ ਜੇ ਖਰੀਦ ਰੱਖੇ ਨੇ, ਕੁਛ ਪੈਸੇ ਪੂਸੇ ਦੇ ਰੱਖੇ ਨੇ, ਜਿਉਂ ਲੱਗਦਾ ਧੜਕੀ ਗਾਲਾਂ ਕੱਢਣ। ਉਹ ਇੱਕ ਹੈਗਾ, ਉਹ ਤਾਂ ਜਮੀ ਉਹਨਾਂ ਦਾ ਹੀ ਹੈ, ਨਾਮ ਰਤਨ ਹੈ, ਕੰਮ ਰਤਨ ਵਾਲੇ ਹੈ ਨਹੀਂ, ਬੁਰਕੀ ਬਰਕੀ ਪਾਈ ਹੋਈ ਉਹਨਾਂ ਨੇ।
ਇੱਕ ਸਟੇਟ ਦੇ CM ਵੱਲੋਂ ਕਿਸੇ ਪੱਤਰਕਾਰ ਦੇ ਨਾਮ ਦਾ ਮਜ਼ਾਕ ਬਣਾਉਣਾ ਕਿ ਉਹਦਾ ਨਾਮ ਰਤਨ ਆ ਪਰ ਉਹਦੇ 'ਚ ਰਤਨ ਵਾਲੀ ਕੋਈ ਗੱਲ ਨਹੀਂ, ਤੇ ਜਾਂ ਕਿਸੇ ਨੂੰ ਪਬਲਿਕਲੀ ਵਿਕਾਊ ਕਹਿ ਦੇਣਾ ਕਿ ਇਹ ਤਾਂ ਵਿਕਿਆ ਹੋਇਆ, ਇਹਨੇ ਪੈਸੇ ਖਾਦੇ ਆ। ਇਹੀ ਗੱਲ ਕੋਈ ਆਮ ਬੰਦਾ ਕਿਸੇ ਨੂੰ ਕਵੇ, ਇਹ ਬਹੁਤ ਡਿਫਰੈਂਟ ਚੀਜ਼ ਆ, ਪਰ ਇਹੀ ਗੱਲ CM ਦੇ ਮੂੰਹ 'ਚੋਂ ਆਉਣੀ, ਇਸ ਗੱਲ ਦਾ ਬਹੁਤ ਵੱਡਾ ਇੰਪੈਕਟ ਪੈਂਦਾ। ਚਲੋ ਮੰਨ ਲਿਆ ਕਿ ਜੇ ਤੁਹਾਨੂੰ ਕਿਸੇ ਦੀ ਪੱਤਰਕਾਰੀ ਨਹੀਂ ਵਧੀਆ ਲੱਗਦੀ, ਪਰ ਫਿਰ ਵੀ ਇੱਕ CM ਹੋਣ ਦੇ ਨਾਤੇ ਉਹਨਾਂ ਨੂੰ ਇਹ ਚੀਜ਼ ਬਹੁਤ ਮੈਚੁਰਿਟੀ ਨਾਲ ਤੇ ਬਹੁਤ ਸਿੰਸੀਅਰਿਟੀ ਨਾਲ ਹੈਂਡਲ ਕਰਨੀ ਚਾਹੀਦੀ ਸੀ। ਕਿਸੇ ਦਾ ਨਾਮ ਲੈ ਕੇ ਉਹਨੂੰ ਇੰਡੀਵਿਜੂਅਲੀ ਟਾਰਗੇਟ ਕਰਨਾ ਤੇ ਪਬਲਿਕਲੀ ਉਹਨੂੰ ਵਿਕਾਊ ਕਹਿ ਕੇ ਉਹਦੀ ਇਮੇਜ ਨੂੰ ਖਰਾਬ ਕਰਨਾ, ਇਹ ਇੱਕ ਬਹੁਤ ਛੋਟੀ ਗੱਲ ਲੱਗੀ ਇੱਕ CM ਦੇ ਮੂੰਹ ਚੋਂ। ਇਸ ਚੀਜ਼ ਤੋਂ ਐਂ ਲੱਗਿਆ ਕਿ ਕੋਈ CM ਨਹੀਂ ਗੱਲ ਕਰ ਰਿਹਾ, ਬਲਕਿ ਕੋਈ ਸੋਸ਼ਲ ਮੀਡੀਆ ਦਾ ਕੰਟੈਂਟ ਕ੍ਰੀਏਟਰ ਕਿਸੇ ਨੂੰ ਰੋਸਟ ਕਰ ਰਿਹਾ ਜਾਂ ਕਿਸੇ ਨੂੰ ਟਰੋਲ ਕਰ ਰਿਹਾ। ਇੱਕ CM ਦੀ ਪੋਜੀਸ਼ਨ ਹੋਲਡ ਕਰਨਾ ਬਹੁਤ ਵੈਲ ਰਿਸਪੈਕਟਡ ਚੀਜ਼ ਆ, ਪਰ ਐਡੀ ਪੋਜੀਸ਼ਨ ਤੋਂ ਇਹੋ ਜੀ ਹਲਕੀ ਗੱਲ ਸੁਣ ਕੇ ਬਹੁਤ ਦੁੱਖ ਲੱਗਦਾ। ਪੰਜਾਬ 'ਚ ਆਪਾਂ ਬਹੁਤ ਰੌਲਾ ਪਾਉਂਦੇ ਆ ਫਰੀਡਮ ਆਫ ਸਪੀਚ ਦਾ, ਕਿ ਹਰ ਬੰਦੇ ਨੂੰ ਆਪਦਾ ਪੱਖ ਰੱਖਣ ਦਾ ਤੇ ਬੋਲਣ ਦਾ ਬਰਾਬਰ ਦਾ ਹੱਕ ਆ, ਤੇ ਫੇਰ ਜਦੋਂ ਕੋਈ ਰਤਨਦੀਪ ਵਰਗਾ ਪੱਤਰਕਾਰ ਆਪਦੀ ਕੋਈ ਰਿਸਰਚ ਕਰਕੇ ਉਸ ਚੀਜ਼ ਤੇ ਓਪੀਨੀਅਨ ਦਿੰਦਾ, ਜਾਂ ਅਗਲੇ ਨੂੰ ਸਰਕਾਰ ਦੀ ਕਿਸੇ ਚੀਜ਼ ਨਾਲ ਨਾਰਾਜ਼ਗੀ ਆ ਜਾਂ ਕਿਸੇ ਚੀਜ਼ ਨਾਲ ਸ਼ਿਕਾਇਤ ਆ, ਉਸ ਚੀਜ਼ ਤੇ ਬੋਲਣਾ ਉਸ ਬੰਦੇ ਦਾ ਹੱਕ ਆ ਜੋ ਆਪਣਾ ਕਨਸਟੀਟਿਊਸ਼ਨ ਆਪਾਂ ਨੂੰ ਦਿੰਦਾ। ਆਪਾਂ ਉਸ ਚੀਜ਼ ਨੂੰ ਲੈ ਕੇ ਐਡੀ ਵੱਡੀ ਸਟੇਜ ਤੇ ਖੜ ਕੇ ਕਿਸੇ ਦੀ ਇਮੇਜ ਨੂੰ ਪਬਲਿਕਲੀ ਡਿਸਟਰੋਏ ਨਹੀਂ ਕਰ ਸਕਦੇ।